Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਸਾਰੇ ਜਾਣਦੇ ਹਾਂ ਕਿ ਅੱਜ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਹੈ। ਸਭ ਤੋਂ ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਉਸ ਤੋਂ ਉਪਰੰਤ ਆਪਾਂ ਗੱਲ ਕਰਦੇ ਹਾਂ ਕਿ ਅੱਜ ਦੇ ਦਿਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਸ਼ਬਦਾਂ ਦਾ ਕੀਤਾ ਗਿਆ ਜਾਪ ਬਹੁਤ ਵੱਡਾ ਜ਼ਿੰਦਗੀ ਦੇ ਵਿੱਚ ਫੇਰ ਲੈ ਕੇ ਆਵੇਗਾ। ਜੇਕਰ ਤੁਸੀਂ ਉਦਾਸ ਰਹਿੰਦੇ ਹੋ, ਜੇਕਰ ਤੰਗ ਪਰੇਸ਼ਾਨ ਰਹਿੰਦੇ ਹੋ, ਜ਼ਿੰਦਗੀ 'ਚ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਹੈ, ਤਾਂ ਅੱਜ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਇੱਕ ਸ਼ਬਦ ਮੈਂ ਦੱਸੂੰਗਾ, ਉਹਦਾ ਜਾਪ ਪੂਰਾ ਦਿਨ ਕਰ ਸਕਦੇ ਹੋ ਤਾਂ ਪੂਰਾ ਦਿਨ ਕਰਨਾ ਹੈ। ਜੇ ਕੋਈ ਨਹੀਂ ਕਰ ਸਕਦਾ ਤਾਂ ਉਹਨੇ ਸੁਣਨਾ ਹੈ। ਘੱਟ ਤੋਂ ਘੱਟ ਇਸ ਸ਼ਬਦ ਦਾ ਜਾਪ ਅੱਜ ਦੇ ਦਿਨ ਪੰਜ ਸੌ ਵਾਰ ਤਾਂ ਕਰਨਾ ਹੀ ਹੈ। ਉਹ ਸ਼ਬਦ ਕਿਹੜਾ ਹੈ? ਆਓ ਸ਼ਬਦ ਸਾਂਝਾ ਕਰਦੇ ਹਾਂ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਜਦੋਂ ਤੁਸੀਂ ਤੇਗ ਬਹਾਦਰ ਸਿਮਰਿਆ ਨਹੀਂ ਪੜ੍ਹਨਾ, ਤੇਗ ਬਹਾਦਰ ਸਿਮਰੀਐ ਪੜ੍ਹਨਾ, ਰਾਰੇ ਨੂੰ ਬਿਹਾਰੀ ਲਾਉਣੀ ਹੈ, ਸਿਮਰੀਐ, ਘਰ ਨੌ ਨਿਧ ਆਵੈ ਧਾਏ। ਜੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਆਪਾਂ ਇਸ ਪਾਠ ਨੂੰ ਸਰਵਣ ਕਰਦੇ ਹਾਂ ਜਾਂ ਇਸ ਪਾਠ ਦਾ ਜਾਪ ਕਰਦੇ ਹਾਂ, ਤਾਂ ਆਪਣੇ ਘਰ 'ਚ ਕੋਈ ਦਿੱਕਤ, ਕੋਈ ਤਕਲੀਫ ਨਹੀਂ ਰਹੂਗੀ। ਜੇ ਨਹੀਂ ਯਕੀਨ ਤਾਂ ਕਰਕੇ ਵੇਖ ਲਿਓ। Waheguru Ji ਕਾ ਖਾਲਸਾ, Waheguru Ji ਕੀ ਫਤਿਹ।